ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ। ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਨਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਜੇ Video ਪਾਉਣੀਆਂ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ, ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ Video ਤੁਹਾਡਾ ਕੋਈ ਪੇਜ ਚਲਾਇਆ ਵਿਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਤੋਂ ਗਾਲਾਂ ਨਾ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। Video ਬਣਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢ ਕੱਢ ਕੱਢਣ ਬਹਿੰਦਾ ਇਹ ਐਡਾ ਗੰਦ ਬੰਦਾ ਇਹ। ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ। ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਨਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਜੇ Video ਪਾਉਣੀਆਂ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ, ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ Video ਤੁਹਾਡਾ ਕੋਈ ਪੇਜ ਚਲਾਇਆ ਵਿਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਤੋਂ ਗਾਲਾਂ ਨਾ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। Video ਬਣਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢ ਕੱਢ ਕੱਢਣ ਬਹਿੰਦਾ ਇਹ ਐਡਾ ਗੰਦ ਬੰਦਾ ਇਹ।